ਇਹ ਤਾਂ ਹਰ ਵਾਰਡ 'ਚ ਟਰੱਕ ਹੀ ਟਰੱਕ ਨੇ ਜੀ ਇਹਨਾਂ ਦੇ। ਇਹ ਪਤਾ ਨਹੀਂ ਕਿੱਥੋਂ ਦੋ ਨੰਬਰ ਦੀ ਕਮਾਈ ਦੇ ਇਹ ਲਿਆ ਕੇ ਪੂਰੇ ਵੰਡ ਰਹੇ ਨੇ। ਲੁਧਿਆਣਾ ਵੈਸਟ ਦੇ ਕੋਨੇ-ਕੋਨੇ 'ਚ ਵੰਡਿਆ ਜਾ ਰਿਹਾ ਜੀ, ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ। ਆਹ ਰਾਸ਼ਨ ਕਿੱਟ, ਦਾਲਾਂ ਨੇ, ਸਬਜ਼ੀਆਂ, ਸਾਰਾ ਕੁਝ ਖੋਲਿਆ ਪਿਆ ਹੈ। ਇਹ ਇੱਥੇ ਕੈਮਰਾ ਮਾਰ ਲਓ।
ਪੂਰਾ ਭਰਿਆ ਹੋਇਆ ਸੀਗਾ ਜੀ, ਪੂਰਾ ਭਰਿਆ ਹੋਇਆ ਸੀ। ਹਲੇ ਬੰਦੇ ਭੱਜੇ ਆ, ਆਮ ਆਦਮੀ ਪਾਰਟੀ ਦੇ ਗਲੀਆਂ 'ਚ ਭਜਾਏ ਆ ਬੰਦਿਆਂ ਨੂੰ। ਅਸੀਂ ਜੋ ਪੁੱਛੇ, ਫੋਟੋਆਂ ਹੈਗੀਆਂ, ਵੀਡੀਓਜ਼ ਹੈਗੀਆਂ, ਉਹ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਤੇ ਇੱਥੇ ਤਾਂ ਕੋਈ ਬੰਦਾ ਨਹੀਂ ਹੈਗਾ।
ਇਹ ਰਾਜਨੀਤੀ ਨੇ ਇੱਕ ਜ਼ਮੀਰ ਲੋਕਾਂ ਦਾ ਖਰੀਦਣ ਆਏ ਨੇ ਇੱਥੇ ਕਿ ਸ਼ਾਇਦ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੇ ਕਿਹਾ ਤੁਹਾਨੂੰ ਹਜ਼ਾਰ ਹਜ਼ਾਰ ਪਾਵੇਂ, ਹਜ਼ਾਰ ਤਾਂ ਨਹੀਂ ਪਾਇਆ, ਚਲੋ ਥੋੜਾ ਥੋੜਾ ਰਾਸ਼ਨ ਦੇ ਕੇ ਰਾਸ਼ਨ ਦੇ ਕੇ ਉਹਨਾਂ ਦਾ ਮੂੰਹ ਬੰਦ ਕਰੀਏ, ਸਵੇਰੇ ਵੋਟਾਂ ਲਈ।
ਚੱਪੇ ਚੱਪੇ ਤੇ ਪੁਲਿਸ ਖੜੀ ਆ।
ਪੁਲਿਸ ਨਾਲ ਵੜਨਦੀ ਹੈ ਜੀ, ਪੁਲਿਸ ਦਾ ਪੁਲਿਸ ਦੀ ਸ਼ਹਿਬ ਹੈ ਸਾਰੀ।
ਇੱਕ ਵਰਕਰ ਨੇ ਕਹਿੰਦੇ ਫੜਿਆ ਕਾਂਗਰਸ ਦੇ ਨੇ, ਉਹ ਤੇ ਪਰਚਾ ਪਾ ਦਿੱਤਾ ਗਿਆ। ਹੁਣ ਇੱਥੇ ਪੂਰਾ ਟਰੱਕ ਹੀ ਫੜਿਆ, ਹੋ ਸਕਦਾ ਤੁਹਾਡੇ ਮੁਹੱਲੇ ਦੇ ਸਾਰੇ ਵਰਕਰਾਂ ਨੂੰ ਰਾਤ ਨੂੰ ਚੱਕ ਲੈਣ।
ਪਾ ਲੈਣ ਜੀ, ਅਸੀਂ ਤਿਆਰ ਆ, ਅਸੀਂ ਬਿਲਕੁਲ ਪਰਚੇ ਲੈਣ ਨੂੰ ਤਿਆਰ ਆ, ਲੈ ਲੈਣ।
ਹੋ ਸਕਦਾ ਅਸੀਂ ਬਿਆਨ ਦੇ ਰਹੇ ਹਾਂ, ਹੋ ਸਕਦਾ ਸਾਨੂੰ ਵੀ ਘਰੋਂ ਚੱਕ ਲੈਣ।
ਆਸ਼ੂ ਡਾਂਸਰ ਹੈ ਉਹ, ਉਹਨਾਂ ਦੇ ਘਰੇ ਖੁਲਵਾਓ ਤੁਸੀਂ, ਲੈ ਕੇ ਚੱਲੋ ਮੀਡੀਆ ਚੱਲੋ ਉਧਰ, ਸੱਠ ਸੱਤਰ ਬੋਰੀਆਂ ਮਿਲਣਗੀਆਂ ਤੁਹਾਨੂੰ। ਲੇਕਿਨ ਉਹ ਅੰਦਰੋਂ ਲੋਕ ਕੀਤਾ ਹੋਇਆ ਹੈ। ਸਾਡੇ ਬੰਦਿਆਂ ਨੂੰ ਤਾਂ ਇਹ ਸ਼ੀਸ਼ਾ ਤੱਕ ਤੋੜ ਕੇ ਜਾਂਦੀ ਹੈ ਤੇ ਲੱਤਾਂ ਤੋਂ ਖਿੱਚਦੇ ਹੈ। ਜਿਹਦੇ ਘਰ ਰਾਸ਼ਨ ਦੀਆਂ ਬੋਰੀਆਂ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਫੜੀਆਂ ਫੜੀਆਂ ਗਈਆਂ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿ ਰਹੇ। ਦਿੱਲੀ ਵਾਲੇ ਬੰਦੇ ਸਾਡੇ ਉੱਪਰ ਡਾਂਗਾ ਚਲਾਉਣਗੇ, ਸਾਡੇ ਤੇ ਰਾਜ ਕਰਨਗੇ, ਅਸੀਂ ਤਾਂ ਬੇਵਕੂਫ ਬੇਵਕੂਫ ਹੋ ਗਏ, ਅਸੀਂ ਇਹ ਨਹੀਂ ਕਰਨ ਚੱਲਣ ਦਾਂਗੇ।
ਆਸ਼ੂ ਤੇ ਅਰੋੜੇ ਦਾ ਨਹੀਂ, ਇਹ ਇਲੈਕਸ਼ਨ ਆਸ਼ੂ ਤੇ ਕੇਜਰੀਵਾਲ ਦਾ ਹੈ। ਰਾਜ ਸਭਾ ਦਾ, ਰਾਜ ਸਭਾ ਜਾਣ ਦੀ ਤੇ ਉਹਦੀ ਬਸ ਉਹਦੀ ਹੈ ਵੀ ਇਹਨੂੰ ਜਿਤਾ ਕੇ ਰਾਜ ਸਭਾ ਜਾਵਾਂ।
ਤਸਵੀਰਾਂ ਇੱਕ ਵਾਰੀ ਜ਼ਰੂਰ ਦਿਖਾ ਦਈਏ ਕਿ ਟਰੱਕ ਜਿਹੜਾ ਹੈਗਾ ਫੜਿਆ ਗਿਆ। ਕਹਿੰਦੇ ਨੇ ਕਿ ਇੱਕ ਨਹੀਂ, ਇਸ ਤਰ੍ਹਾਂ ਦੇ ਪਤਾ ਹੀ ਨਹੀਂ ਹੋਰ ਕਿੰਨੇ ਹੀ ਜਿਹੜੇ ਹੈਗੇ ਨੇ ਉਹ ਟਰੱਕ ਨੇ ਉਹ ਨਿਕਲੇ ਨੇ। ਇਸ ਨੂੰ ਇੱਥੇ ਰੋਕਿਆ ਗਿਆ। ਇਸ ਦੇ ਵਿੱਚ ਸਮਾਨ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਹੜਾ ਕਿਹੜਾ ਸਮਾਨ ਜਿਹੜਾ ਹੈਗਾ ਉਹ ਵੰਡਿਆ ਜਾ ਰਿਹਾ ਸੀ। ਇਹ ਉਹ ਕਹਿੰਦੇ ਨੇ ਕਿ ਬਦਲਾਅ ਦੇ ਵੱਲੋਂ ਕਿਸ ਤਰ੍ਹਾਂ ਦਾ ਧੱਕਾਸ਼ਾਹੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਬੀਤੇ ਕੱਲ ਤੋਂ ਹੀ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਸਨ ਕਿ ਬੀਤੇ ਕੱਲ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਸਨ ਕਿ ਕਿਤੇ ਕੁਝ ਵੰਡਿਆ ਜਾ ਰਿਹਾ, ਕਿਤੇ ਕੁਝ ਵੰਡਿਆ ਜਾ ਰਿਹਾ। ਪਰ ਹੁਣ ਵੱਡੇ ਸਵਾਲ ਬਦਲਾਅ ਦੀ ਸਰਕਾਰ ਤੇ ਇਹ ਖੜੇ ਹੁੰਦੇ ਨੇ ਕਿ ਜਿਹੜੇ ਖੁਦ ਇਹ ਆਖਦੇ ਸੀ ਕਿ ਜੇਕਰ ਅਸੀਂ ਕੰਮ ਕੀਤੇ ਨੇ ਤਾਂ ਸਾਨੂੰ ਵੰਡਣ ਦੀ ਜ਼ਰੂਰਤ ਨਹੀਂ। ਕੀ ਕਹੋਗੇ ਜੀ, ਇਹ ਕੀ ਕਹੋਗੇ? ਆਓ ਆਪ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਕਿ ਰਾਜਨੀਤੀ ਸਾਨੂੰ ਕਰਨੀ ਨਹੀਂ ਹੋਈ, ਤਾਂ ਇਸ ਤਾਂ ਰਾਜਨੀਤੀ ਕਰਨ ਇੱਥੇ ਨਹੀਂ ਆਏ, ਤੇ ਆਹ ਕੀ ਚੱਲ ਰਿਹਾ ਫਿਰ?
ਇਹ ਪੁੱਛੋ ਜੀ, ਉਹਨਾਂ ਨੂੰ ਪੁੱਛੋ।
ਹੂੰ
ਇਹ ਰਾਜਨੀਤੀ ਨੇ ਇੱਕ ਜ਼ਮੀਰ ਲੋਕਾਂ ਦਾ ਖਰੀਦਣ ਆਏ ਨੇ ਇੱਥੇ ਕਿ ਸ਼ਾਇਦ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਲੋਕਾਂ ਨੇ ਕਿਹਾ ਤੁਹਾਨੂੰ ਹਜ਼ਾਰ ਹਜ਼ਾਰ ਪਾਵੇਂ, ਹਜ਼ਾਰ ਤਾਂ ਨਹੀਂ ਪਾਇਆ, ਚਲੋ ਥੋੜਾ ਥੋੜਾ ਰਾਸ਼ਨ ਦੇ ਕੇ ਰਾਸ਼ਨ ਦੇ ਕੇ ਉਹਨਾਂ ਦਾ ਮੂੰਹ ਬੰਦ ਕਰੀਏ, ਸਵੇਰੇ ਵੋਟਾਂ ਲਈ।
ਜੀ। ਹੂੰ ਪਰ ਲੁਧਿਆਣੇ ਦਾ ਚੱਪੇ ਚੱਪੇ ਤੇ ਪੁਲਿਸ ਖੜੀ ਆ, ਚੱਪੇ ਚੱਪੇ ਤੇ ਪੁਲਿਸ ਖੜੀ ਆ।
ਹਾਂਜੀ, ਪੁਲਿਸ ਨਾਲ ਵੜਨਦੀ ਹੈ ਜੀ, ਪੁਲਿਸ ਦਾ ਪੁਲਿਸ ਦੀ ਸ਼ਹਿਬ ਹੈ ਸਾਰੀ, ਪੁਲਿਸ ਦੀ ਸ਼ਹਿਬ ਹੈ।
ਹਾਂ ਹਾਂ
ਜਿਹੜਾ ਬੰਦਾ ਚੋਰ ਹੁੰਦਾ ਉਹ ਪੁਲਿਸ ਦੇ ਨਾਲ ਰੋਟੀ ਖਾਂਦਾ ਨਾ, ਬਾਕੀ ਬਾਹਰ ਖੜੇ ਆ।
ਹੂੰ ਹੂੰ ਪਰ ਇਹ ਤਾਂ ਆਪ ਕਹਿੰਦੇ ਸੀ ਕਿ ਜਦੋਂ ਰਾਸ਼ਨ ਰੂਸ਼ਨ ਵੰਡਣ ਆਉਣ ਤਾਂ ਲੈ ਲਿਆ ਕਰੋ, ਹੁਣ ਫਿਰ ਆਪ ਹੀ ਉਹ ਕੰਮਾਂ ਤੇ ਉਤਰੇ।
ਇਹੀ ਕੁਝ ਕਰਨਾ ਜੀ ਉਹਨਾਂ ਨੇ, ਕਿਉਂਕਿ ਉਹਨਾਂ ਨੇ ਆਪਣੇ ਕੇਜਰੀਵਾਲ ਨੂੰ ਉੱਤੇ ਲਿਜਾਣਾ ਤੇ ਫੇਰ ਸਾਨੂੰ ਥੱਲੇ ਪਾਣਾ।
ਹਾਂ ਹਾਂ ਹਾਂ
ਬਿਲਕੁਲ ਨਹੀਂ ਅਸੀਂ ਕੇਜਰੀਵਾਲ ਨੂੰ ਉੱਪਰ ਜਾਣਾ। ਜਨਤਾ ਬਹੁਤ ਸਿਆਣੀ ਹੈ।
ਹੂੰ ਹੂੰ
ਵੋਟ ਫॉर ਰਾਸ਼ੂ।
ਇਹ ਪੰਜਾਬ ਦੇ ਗਰੀਬ ਬੰਦੇ ਦਾ ਮਜ਼ਾਕ ਉਡਾਇਆ, ਇਹ ਮਜ਼ਾਕ ਹੈ ਗਰੀਬ ਜਨਤਾ ਦਾ ਪੰਜਾਬ ਦੇ ਲੁਧਿਆਣੇ ਤੇ ਕਿ ਹਾਂ ਰਾਸ਼ਨ ਵੰਡੋ ਤੇ ਵੋਟਾਂ ਉਹਨਾਂ ਨੂੰ ਪਾਣਗੇ। ਲੇਕਿਨ ਅਸੀਂ ਇੰਨੇ ਕਮਜ਼ੋਰ ਨਹੀਂ ਹੈਗੇ ਕਿ ਇੱਕ ਦੋ ਚਾਰ ਬੋਰੀਆਂ ਦੇ ਪਿੱਛੇ ਅਸੀਂ ਆਪਣੇ ਆਸ਼ੂ ਭਾਜੀ ਨੂੰ ਜਾਂ ਗੰਦੇ ਬੰਦੇ ਨੂੰ ਅੱਗੇ ਲਿਆਵਾਂਗੇ। ਆਸ਼ੂ ਭਾਜੀ ਹੀ ਅੱਗੇ ਰਹਿਣਗੇ ਤੇ ਆਸ਼ੂ ਭਾਜੀ ਲਈ ਵੋਟ ਸਾਡਾ ਇਹ ਲੁਧਿਆਣਾ ਕਰੇਗਾ।
ਬਿਲਕੁਲ, ਪਰ ਲੱਗਦਾ ਜਿਵੇਂ ਤੁਸੀਂ ਗੱਲ ਕਰਕੇ ਪੁਲਿਸ ਚੱਪੇ ਚੱਪੇ ਦਾ, ਪੁਲਿਸ ਕਿਉਂ ਸਾਥ ਦੇ ਰਹੀ ਹੈ ਉਹਨਾਂ ਦਾ?
ਭਾਜੀ ਪੁਲਿਸ ਸਾਥ ਦੇ ਰਹੀ ਹੈ, ਪੁਲਿਸ ਪੁਲਿਸ ਦਾ ਪੂਰਾ ਧੱਕਾ ਹੈ, ਸੌ ਪਰਸੈਂਟ ਪੁਲਿਸ ਦਾ ਧੱਕਾ ਹੈ, ਪਹਿਲੇ ਦਿਨ ਤੋਂ ਧੱਕਾ ਹੈ। ਹਾਲੇ ਵੀ ਪੁਲਿਸ ਆਈ ਮੌਕੇ ਤੇ, ਪੁਲਿਸ ਕਹਿੰਦੇ ਕਹਿੰਦੇ ਅਸੀਂ ਟਰੱਕ ਲੈ ਕੇ ਜਾਵਾਂਗੇ, ਪਰ ਅਸੀਂ ਲਿਜਾਣ ਨਹੀਂ ਦਿੱਤਾ, ਅਸੀਂ ਲੈ ਕੇ ਨਹੀਂ ਜਾਣ ਦੇਵਾਂਗੇ ਟਰੱਕ। ਇਧਰ ਆਰ ਆਫਿਸ ਆਊਗਾ, ਚੈੱਕ ਕਰੂਗਾ ਤਾਂ ਉਹਦੀ ਕਾਰਵਾਈ ਕਰੂਗਾ। ਪਹਿਲਾਂ ਵੀ ਪੁਲਿਸ ਨੇ ਅੱਜ ਸਵੇਰੇ ਵੀ ਸਾਡੇ ਬੰਦਿਆਂ ਨੂੰ ਜ਼ਬਰਦਸਤੀ ਚੱਕਣ ਦੀ ਤੇ ਝੂਠੀ ਐਫ ਆਈ ਆਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਗ੍ਹਾ ਜਗ੍ਹਾ ਤੇ ਸਾਡੇ ਨਾਲ ਧੱਕਾ ਹੋ ਰਿਹਾ ਹੈ। ਕਿਉਂ? ਕਿਉਂਕਿ ਅਸੀਂ ਕਾਂਗਰਸੀ ਹਾਂ, ਅਸੀਂ ਸੱਚ ਦਾ ਸਾਥ ਦੇ ਰਹੇ ਹਾਂ, ਅਸੀਂ ਆਸ਼ੂ ਭਾਜੀ ਦਾ ਸਾਥ ਦੇ ਰਹੇ ਹਾਂ, ਅਸੀਂ ਉਸ ਬੰਦੇ ਦਾ ਸਾਥ ਦੇ ਰਹੇ ਹਾਂ ਜਿਹੜੀ ਮਿਹਨਤ ਕੀਤੀ ਹੈ। ਲੇਕਿਨ ਇਹ ਜਿਹੜੇ ਬੰਦੇ ਬਾਹਰੋਂ ਆਏ ਹੈ, ਪੁਲਿਸ ਦਾ ਧੱਕੇਸ਼ਾਹੀ ਦੇ ਨਾਲ ਸਾਡੇ ਉੱਪਰ ਹੀ ਡੰਡਾ ਮਾਰਦੀ ਹੈ। ਇਹ ਚੀਜ਼ ਆਪਾਂ ਹੋਣ ਨਹੀਂ ਦੇਵਾਂਗੇ।
ਇਸ ਤੋਂ ਪਹਿਲਾਂ ਹੀ ਵੰਡਿਆ ਜਾ ਚੁੱਕਿਆ ਜਿੰਨਾ ਲਿਆ, ਇਹ ਫੁੱਲ ਸੀ ਪੂਰਾ।
ਬਿਲਕੁਲ ਜੀ, ਪੂਰਾ ਭਰਿਆ ਹੋਇਆ ਸੀਗਾ ਜੀ, ਪੂਰਾ ਭਰਿਆ ਹੋਇਆ ਸੀ। ਹਲੇ ਬੰਦੇ ਭੱਜੇ ਆਮ ਆਦਮੀ ਪਾਰਟੀ ਦੇ, ਗਲੀਆਂ 'ਚ ਭਜਾਏ ਆ ਬੰਦਿਆਂ ਨੂੰ। ਅਸੀਂ ਜੋ ਪੁੱਛੇ, ਫੋਟੋਆਂ ਹੈਗੀਆਂ, ਵੀਡੀਓਜ਼ ਹੈਗੀਆਂ, ਅਸੀਂ ਬੰਦਿਆਂ ਨੂੰ ਭਜਾਇਆ। ਉਧਰ ਆਪਾਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਭੱਜੇ ਹੈ। ਉਹ ਆਮ ਆਦਮੀ ਪਾਰਟੀ ਦੇ ਵਰਕਰ ਹੈ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਤੇ ਇੱਥੇ ਤਾਂ ਕੋਈ ਬੰਦਾ ਨਹੀਂ ਹੈਗਾ। ਹਲੇ ਪੰਜ ਸੌ ਤੇਰਾਂ ਨੰਬਰ ਕਿਸ ਕਿਹੜੇ ਨੰਬਰ ਤੇ? ਪੰਜ ਸੌ ਤੇਰਾਂ, ਪੰਜ ਸੌ ਤੇਰਾਂ ਕੋਈ ਆਸ਼ੂ ਨਾਮ ਦਾ ਆਪ ਸੀਤਾ ਨਗਰ ਦਾ ਬੰਦਾ ਹੈ, ਆਮ ਆਦਮੀ ਪਾਰਟੀ ਦਾ, ਲੇਡੀਜ਼ ਹੈ, ਲੇਡੀਜ਼ ਹੈ, ਆਸ਼ੂ ਡਾਂਸਰ ਹੈ ਉਹ। ਲੇਕਿਨ ਉਹ ਜਿੰਨੇ ਵੀ ਬੰਦੇ ਹੈ ਉਹ ਉਹਨਾਂ ਦੇ ਘਰੇ ਖੁਲਵਾਓ, ਤੁਸੀਂ ਲੈ ਕੇ ਚੱਲੋ, ਮੀਡੀਆ ਚੱਲੋ, ਉਧਰ ਸੱਠ ਸੱਤਰ ਬੋਰੀਆਂ ਮਿਲਣਗੀਆਂ ਤੁਹਾਨੂੰ। ਲੇਕਿਨ ਉਹ ਅੰਦਰੋਂ ਲੋਕ ਕੀਤਾ ਹੋਇਆ। ਸਾਡੇ ਸਾਡੇ ਬੰਦਿਆਂ ਨੂੰ ਤਾਂ ਇਹ ਸ਼ੀਸ਼ਾ ਤੱਕ ਤੋੜ ਕੇ ਜਾਂਦੇ ਆ ਤੇ ਲੱਤਾਂ ਤੋਂ ਖਿੱਚਦੇ ਆ। ਜਿਹਦੇ ਘਰ ਰਾਸ਼ਨ ਦੀਆਂ ਬੋਰੀਆਂ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਫੜੀਆਂ ਫੜੀਆਂ ਗਈਆਂ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿ ਰਹੇ। ਪੁਲਿਸ ਵੀ ਆ ਕੇ ਇੱਧਰ ਉੱਧਰ ਹੋਈ ਹੋਈ, ਹਾਲੇ ਤਾਂ ਕੋਈ ਐਕਸ਼ਨ ਨਹੀਂ ਕਰ ਰਹੇ। ਐ ਨਹੀਂ ਕਿ ਉਹਦੇ ਗੱਲ ਜਾ ਕੇ ਦੇਖੀਏ, ਕਾਰਵਾਈ ਕਰੀਏ, ਇਹ ਸਾਡੇ ਤੇ ਕਾਰਵਾਈਆਂ ਕਰ ਰਹੀ ਹੈ। ਮਤਲਬ ਕਿ ਜਿਹੜਾ ਬੰਦਾ ਇਨਸਾਨ ਸੱਚਾ, ਜਿਹੜੀ ਪਾਰਟੀ ਸੱਚੀ ਹੈ, ਜਿਹਨੇ ਕੰਮ ਕਰਾਏ, ਉਹ ਡਾਂਗਾ ਖਾਣ ਨੂੰ ਰਹਿ ਗਏ। ਦਿੱਲੀ ਵਾਲੇ ਬੰਦੇ ਸਾਡੇ ਉੱਪਰ ਡਾਂਗਾ ਚਲਾਉਣਗੇ, ਸਾਡੇ ਤੇ ਰਾਜ ਕਰਨਗੇ, ਅਸੀਂ ਤਾਂ ਬੇਵਕੂਫ ਬੇਵਕੂਫ ਹੋ ਗਏ ਇੱਧਰ।
ਫਿਰ ਕੀ ਇਹਨੂੰ ਧੱਕਾ ਕਹੋਗੇ ਕੀ ਸ਼ਰਮ?
ਬਿਲਕੁਲ ਧੱਕਾ ਹੈ ਜੀ, ਧੱਕਾ। ਇਹਦਾ ਧੱਕਾ ਤੇ ਸਾਨੂੰ ਕੁੱਟਦੇ ਵੀ ਹੈ ਤੇ ਸਾਡੇ ਉੱਪਰ ਧੱਕਾ ਵੀ ਹੈ। ਅਸੀਂ ਇਹ ਨਹੀਂ ਕਰਨ ਚਲਾਂਗੇ, ਅਸੀਂ ਇੱਥੇ ਹੀ ਖੜੇ ਹਾਂ, ਅਸੀਂ ਇੱਥੇ ਹੀ ਰਵਾਂਗੇ। ਅਸੀਂ ਦੇਖਾਂਗੇ ਕੀ ਸੱਚ ਹੈ ਕੀ ਝੂਠ ਹੈ। ਸੱਚ ਸਾਡੇ ਸਾਹਮਣੇ ਹੀ ਹੈ, ਕੀ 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 ਕਰ ਰਹੇ ਹੈ। ਇਹ ਗਰੀਬੀ ਦਾ ਮਜ਼ਾਕ ਉਡਾਇਆ ਗਿਆ ਹੈ, ਸਾਡੀ ਭੋਲੀ ਜਨਤਾ ਦਾ ਮਜ਼ਾਕ ਹੈ। ਪਹਿਲਾਂ ਸਾਡੀ ਬੀਬੀਆਂ ਨੂੰ ਠੱਗਿਆ ਇਹਨਾਂ ਨੇ ਕਿ ਹਜ਼ਾਰ ਰੁਪਇਆ ਦੇਵਾਂਗੇ, ਹੁਣ ਇਹ ਗਰੀਬ ਬੰਦੇ ਦਾ ਮਜ਼ਾਕ ਹੈ, ਮਜਬੂਰੀ ਦਾ ਮਜ਼ਾਕ ਉਡਾਇਆ ਗਿਆ ਤੇ ਅਸੀਂ ਮਜ਼ਾਕ ਨਹੀਂ ਉਡਣ ਦੇਵਾਂਗੇ। ਸੰਜੀਵ ਅਰੋੜਾ ਜੀ, ਕੇਜਰੀਵਾਲ ਜੀ, ਤੁਸੀਂ ਲੁਧਿਆਣੇ ਵਿੱਚ ਆ ਕੇ ਸਾਡੀ ਜਨਤਾ ਦਾ, ਸਾਡੇ ਬੱਚਿਆਂ ਦਾ, ਸਾਡੀ ਮਾਵਾਂ ਦਾ ਮਜ਼ਾਕ ਉਡਾਓ, ਅਸੀਂ ਹੋਣ ਨਹੀਂ ਦੇਵਾਂਗੇ।
ਤਾਂ ਇਹ ਤਸਵੀਰਾਂ ਇੱਕ ਵਾਰੀ ਟਰੱਕ ਦੀਆਂ ਜ਼ਰੂਰ ਦਿਖਾ ਦਈਏ ਕਿ ਜਿਹੜਾ ਹੈਗਾ ਆ ਉਹ ਟਰੱਕ ਇਹ ਆ ਜਿਹੜਾ ਟਰੱਕ ਫੜਿਆ ਗਿਆ ਆ। ਆਮ ਆਦਮੀ ਪਾਰਟੀ ਦੇ ਜਿਹੜੇ ਕਹਿੰਦੇ ਨੇ ਕਿ ਵਰਕਰ ਸੀ, ਉਹ ਭੱਜ, ਜਦੋਂ ਇਹ ਰੋਕਿਆ ਟਰੱਕ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਸੀ ਉਹ ਇੱਥੋਂ ਭੱਜ ਨਿਕਲੇ ਨੇ, ਉਹ ਦੂਰ ਹੋ ਹੋ ਗਏ ਨੇ।
ਸੱਠ ਬੋਰੀਆਂ ਵੀਰ ਜੀ, ਸੱਠ ਬੋਰੀਆਂ। ਮੇਰੀ ਇੱਕ ਗੱਲ ਦੱਸੋ, ਮੈਨੂੰ ਮੈਨੂੰ ਕੀ ਭਰੋਸਾ ਜੇ ਖੰਨੇ ਦੀ ਪੁਲਿਸ ਇੱਥੇ ਰਾਸ਼ਨ ਵੰਡਵਾ ਸਕਦੀ ਹੈ ਤੇ ਇੱਥੇ ਦੀ ਪੁਲਿਸ ਬਾਕੀ ਇੱਥੋਂ ਫੜੇਗੀ, ਦੂਜੇ ਏਰੀਆ 'ਚ ਜਾ ਕੇ ਸਾਡੇ 'ਚ ਵੰਡਣਾ ਸ਼ੁਰੂ ਕਰ ਦੇਗੀ? ਦੱਸੋ ਵੀਰ ਜੀ, ਵੀਰ ਜੀ, ਵੀਰ ਜੀ, ਹਾਂਜੀ ਬੋਲੋ। ਅੱਛਾ, ਅਸੀਂ ਐਦਾਂ ਕਰਦੇ ਹਾਂ, ਇਹ ਟਰੱਕ ਨੂੰ ਨਾ ਟਰੱਕ ਨੂੰ ਬੰਦ ਕਰਾ ਕੇ ਤੁਸੀਂ ਸੀਲ ਕਰਵਾ ਕੇ ਸਾਈਡ ਤੇ ਕਰ ਦਿਓ। ਹਾਂ, ਸੀਲ ਕਰਵਾ ਕੇ ਅਸੀਂ ਸਾਈਡ ਤੇ ਲਵਾ ਦਿੰਨੇ ਆ ਤਾਂ ਕਿ ਕੋਈ ਉਹ ਨਾ ਹੋਵੇ। ਮੈਂ ਅਸੀਂ ਕਰਵਾ ਦਿੰਨੇ ਹਾਂ, ਅਸੀਂ ਕਰਵਾ ਦਿੰਦੇ ਹਾਂ। ਹਲੋ ਸਰ, ਤੁਸੀਂ ਕਰ ਦਿਓ।
ਜਿਹੜੀਆਂ ਘਰ ਦੇ ਵਿੱਚ ਪਈਆਂ ਜੀ। ਪੁਲਿਸ ਕੋਲ ਬੌਂਡ ਗੱਡੀ ਹੈ ਜੀ, ਖੰਨਾ ਸਿਟੀ ਪੁਲਿਸ ਨੇ ਭੇਜਿਆ। ਡਰਾਈਵਰ ਨੇ ਦੱਸਿਆ ਵੀ ਖੰਨਾ ਸਿਟੀ ਪੁਲਿਸ ਨੇ ਜ਼ਬਤ ਹੋਈ ਗੱਡੀ ਭੇਜੀ ਆ ਰਾਸ਼ਨ ਲੈ ਕੇ, ਠੀਕ ਹੈ ਜੀ। ਡਰਾਈਵਰ ਉਹ ਸਾਹਮਣੇ ਆ, ਡਰਾਈਵਰ ਆਪਦੇ ਮੂੰਹੋਂ ਦੱਸਦਾ ਕਿ ਆਸ਼ੂ ਗੁਪਤਾ, ਪਤਾ ਨਹੀਂ ਆਸ਼ੂ ਆਸ਼ੂ ਬਾਂਸਲ ਨਾਮ ਦਾ ਬੰਦਾ, ਜਿਹਦੇ ਘਰੇ ਅੱਧਾ ਅੱਧੀ ਅੱਧੀ ਅਨਲੋਡ ਹੋਈ ਆ ਤੇ ਉਹ ਘਰੇ ਤਾਲਾ ਲਾਇਆ ਹੋਇਆ। ਉੱਥੇ ਵੀ ਮੀਡੀਆ ਗਿਆ, ਉੱਥੇ ਵੀ ਲੋਕ ਪਬਲਿਕ ਗਈ ਆ, ਪਰ ਇਹ ਪ੍ਰਸ਼ਾਸਨ ਦੇਖੋ ਸਵੇਰੇ ਵੀ ਉਹਨਾਂ ਨੂੰ ਉਵੇਂ ਹੀ ਛੱਡਤਾ ਤੇ ਹੁਣ ਵੀ ਇਹਦਾ ਕੀ ਕਰਨਾ ਤੁਹਾਡੇ ਮੂਹਰੇ ਹੀ ਆ ਪ੍ਰਸ਼ਾਸਨ ਦੀ।
ਲੱਗਦਾ ਕੀ ਕੀ ਰਵੱਈਆ ਕੀ ਆ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਰਵੱਈਆ, ਪ੍ਰਸ਼ਾਸਨ ਪੇਰੋਲ ਤੇ ਗਿਆ ਹੋਇਆ ਉਹਨਾਂ ਦੀ ਤੇ। ਪ੍ਰਸ਼ਾਸਨ ਦਾ ਕੀ ਰਵੱਈਆ? ਕਾਂਗਰਸੀ ਵਰਕਰਾਂ ਨੂੰ ਜਿਹੜੇ ਇਹਨਾਂ ਨੂੰ ਰੋਕਦੇ ਆ ਇੱਥੋਂ, ਕਿਸੇ ਨੇ ਬਾਅਦ ਚੋਂ ਚਲੇ ਜਾਣਾ ਘੰਟੇ ਦੋ ਘੰਟਿਆਂ ਨੂੰ, ਬਾਅਦ ਚੋਂ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਕੁੱਟਣਗੇ, ਮਾਰਨਗੇ, ਚੌਂਕ 'ਚ ਖੜ ਕੇ ਸੜਕ ਤੇ ਪਾ ਕੇ ਕੁੱਟਣਗੇ, ਠੀਕ ਆ। ਤੇ ਜਿਹੜੇ ਇਹਨਾਂ ਦੇ ਵਰਕਰ ਨੇ ਆਪ ਵਾਲੇ, ਉਹ ਸਾਰਾ ਕੁਝ ਵੰਡਣਗੇ। ਵੀ ਕੰਮ ਜਦੋਂ ਹੁੰਦੇ ਨੇ ਵੋਟ ਮੰਗਣੀ ਨਹੀਂ ਪੈਂਦੀ, ਇਹ ਕੀ ਮੰਗਣੀ ਪੈ ਰਹੀ ਆ ਮੈਨੂੰ ਪਤਾ ਨਹੀਂ।
ਇੱਥੇ ਵੰਡਿਆ ਜਾ ਰਿਹਾ ਸੀ, ਇਹ ਪਿੱਛੇ ਵੰਡਿਆ
ਹਰ ਪਾਸੇ ਜੀ, ਲੁਧਿਆਣਾ ਵੈਸਟ ਦੇ ਕੋਨੇ-ਕੋਨੇ 'ਚ ਵੰਡਿਆ ਜਾ ਰਿਹਾ ਜੀ। ਲੋਕਾਂ ਨੂੰ ਲਾਲਚ ਦਿੱਤਾ ਜਾ ਰਿਹਾ ਜੀ, ਕਾਂਗਰਸੀ ਵਰਕਰਾਂ ਨੂੰ ਤੇ ਜਿਹੜੇ ਸਧਾਰਨ ਲੋਕ ਨਾਲ ਖੜਦੇ ਨੇ ਜਾਂ ਖਿਲਾਫ ਬੋਲਦੇ ਆ ਉਹਨਾਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਜੀ।
ਜਿਹੜੇ ਬੋਲਦੇ ਉਹਨਾਂ ਨੂੰ ਕੁੱਟਿਆ ਮਾਰਿਆ।
ਬਿਲਕੁਲ ਜੀ।
ਇਹ ਤਾਂ ਵਾਧੂ ਨਿਕਲੇ ਹੋਣਗੇ ਜਾਂ ਇਕੱਲਾ ਨਿਕਲੇ ਹੋਰ ਵੀ?
ਇਹ ਤਾਂ ਹਰ ਵਾਰਡ 'ਚ ਟਰੱਕ ਹੀ ਟਰੱਕ ਨੇ ਜੀ ਇਹਨਾਂ ਦੇ। ਇਹ ਪਤਾ ਨਹੀਂ ਕਿੱਥੋਂ ਦੋ ਨੰਬਰ ਦੀ ਕਮਾਈ ਦੇ ਇਹ ਲਿਆ ਕੇ ਪੂਰੇ ਵੰਡ ਰਹੇ ਨੇ। ਇਹ ਹੁਣ ਮਤਲਬ ਬਦਲਾਅ ਵਾਲੀ ਸਰਕਾਰ ਪੰਜਾਬੀ ਦੇਖਣ ਵੀ ਇਹ ਹਾਲਾਤ ਕੀ ਨੇ, ਇਹ ਪੰਜਾਬੀ ਇਹਦਾ ਜਵਾਬ ਦੇਣ ਵੀ ਇਹ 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 ਦੇਖੋ, ਆਹ ਰਾਸ਼ਨ ਕਿੱਟ, ਦਾਲਾਂ ਨੇ, ਸਬਜ਼ੀਆਂ, ਸਾਰਾ ਕੁਝ ਖੋਲਿਆ ਪਿਆ।
ਕੀ ਕੁਛ ਇਹਦੇ ਵਿੱਚ
ਇਹ ਇਹ ਤੇ ਕੈਮਰਾ ਮਾਰ ਲਓ ਜੀ।
ਭਗਵੰਤ ਮਾਨ ਤਾਂ ਇਲੈਕਸ਼ਨ ਛੱਡ ਕੇ ਤਿੰਨ ਦਿਨ ਪਹਿਲਾਂ ਭੱਜ ਗਿਆ, ਹੁਣ ਤਾਂ ਪੁਲਿਸ ਇਲੈਕਸ਼ਨ ਲੜ ਰਹੀ ਆ ਭਾਜੀ। ਬਿਲਕੁਲ ਸ਼ਰੇਆਮ ਪੁਲਿਸ ਇਲੈਕਸ਼ਨ ਲੜ ਰਹੀ ਆ। ਹਰ ਪਾਸੇ ਗੁੰਡਾ ਰਾਜ ਆ, ਪੁੰਦੇ ਚੱਕ ਰਹੇ ਆ, ਰਾਸ਼ਨ ਵੰਡ ਰਹੇ, ਦਾਰੂਆਂ ਵੰਡ ਰਹੇ ਆ। ਸ਼ਰਮ ਨਹੀਂ ਆਉਂਦੀ? ਪੁਲਿਸ ਨੇ ਦਿੱਲੀ ਵਾਲੇ ਆ ਕੇ ਸਰੈਂਡਰ ਕੀਤਾ ਹੋਇਆ, ਦਿੱਲੀ ਵਾਲੇ ਬੈਠ ਕੇ ਪੁਲਿਸ ਨੂੰ ਚਲਾ ਰਹੇ ਆ। ਭਗਵੰਤ ਮਾਨ ਉਸੇ ਦੁੱਖੋਂ ਤਾਂ ਭੱਜ ਗਿਆ, ਤਿੰਨ ਦਿਨ ਹੋ ਗਏ।
ਕਿੰਨਾ ਕੁ ਚਿਰ ਚੱਲੂਗਾ ਫਿਰ ਐਂ?
ਬਸ ਖਤਮ ਆ ਜੀ, ਤੇਈ ਤੋਂ ਬਾਅਦ ਖਤਮ ਆ। ਦੇਖਿਓ ਹਾਲਾਤ ਕੀ ਹੋਣੇ ਇਹਨਾਂ ਦੇ।
ਡਰ ਲੱਗਦਾ ਜੀ ਇਲੈਕਸ਼ਨ ਹੀ ਨਾ ਕਰਾਂਦੇ, ਅਰੋੜੇ ਨੂੰ ਨੋਮਿਤ ਕਰ ਦਿੰਦੇ ਵੀ ਅਸੀਂ ਬਣਾਤਾ ਜੀ ਮੰਤਰੀ ਉਹਨੂੰ, ਨਾ ਕਰਾਂਦੇ, ਇੰਨਾ ਡਰ ਲੱਗਦਾ ਸੀ ਇਹਨਾਂ ਨੂੰ।
ਡਰੀ ਹੋਈ ਹੈ ਸਰਕਾਰ।
ਮੇਰੀ ਗੱਲ ਸੁਣੋ ਜਰਾ, ਇਹ ਕਹਿੰਦੇ ਸੀ ਅਸੀਂ ਵਿਕਾਸ ਦੇ ਨਾਂ ਤੇ ਵੋਟ ਮੰਗਾਂਗੇ, ਕਹਿੰਦੇ ਸਵਾ ਤਿੰਨ ਸਾਲ ਚ ਕੰਮ ਹੀ ਇੰਨਾ ਕਰਤਾ, ਸਾਨੂੰ ਵੋਟ ਮੰਗਣ ਦੀ ਲੋੜ ਨਹੀਂ।
ਬਾਈ ਜੀ, ਹਾਲਾਤ ਦੇਖੋ ਕੀ ਹੋਏ ਪਏ ਨੇ।
ਕਿਉਂਕਿ ਤੁਸੀਂ ਸਥਾਨਕ ਵਾਸੀ ਹੋ, ਤੁਸੀਂ ਦੱਸ ਸਕਦੇ ਹੋ।
ਲੋਕ ਸੜਕਾਂ ਤੇ ਉਤਰੇ ਹੋਏ ਆ ਆਪ ਆਸ਼ੂ ਜੀ ਲਈ ਔਰ ਇਹਨਾਂ ਨੂੰ ਭਜਾਉਣ ਲਈ ਦਿੱਲੀ ਵਾਲਿਆਂ ਨੂੰ ਜਿਹੜੇ ਇਕੱਠੇ ਹੋ ਕੇ ਆਏ ਨੇ। ਉਹ ਤਾਂ ਪਿਆਰ ਦੇਖ ਹੀ ਰਿਹਾ ਕਿਹਨੂੰ ਕਿਹੜਾ ਪਿਆਰ ਮਿਲ ਰਿਹਾ। ਜੇ ਕੰਮ ਕੀਤੇ ਹੁਣ ਤਾਂ ਰਾਸ਼ਨ ਵੰਡਣੇ ਪੈਂਦੇ ਆ। ਉਹ ਭਗਵੰਤ ਮਾਨ ਜਿਹੜਾ ਕਹਿੰਦਾ ਉਹ ਹੀ ਡਲਾ ਤੋਂ ਡਲਾ ਹੋਤਾ ਹੈ, ਕਹਾਂ ਸੇ ਚਲਾ ਹੋਤਾ ਹੈ।
ਅੱਛਾ, ਇੱਕ ਚੀਜ਼ ਇਹ ਦੱਸੋ, ਰਾਸ਼ਨ ਤਾਂ ਚਲੋ ਫਿਰ ਵੀ ਕਿਸੇ ਦੀ ਲੋੜ ਹੋ ਸਕਦੀ ਆ, ਹੁਣ ਇਸ ਜਿਹੜੀਆਂ ਸਕੂਲੀ ਕਿੱਟਾਂ ਵੰਡੀਆਂ ਗਈਆਂ ਉਹਨਾਂ ਵਿੱਚ ਪੰਜ ਪੰਜ ਦਸ ਦਸ ਰੁਪਏ ਦੀਆਂ ਕਾਪੀਆਂ ਦੇ ਉੱਪਰ ਸੰਜੀਵ ਅਰੋੜਾ ਦੀਆਂ ਫੋਟੋਆਂ ਲਾ ਕੇ
ਤੁਸੀਂ ਬਲੀਵ ਨਹੀਂ ਕਰ ਸਕਦੇ ਭਾਜੀ, ਐਲਸੀਡੀਆਂ, ਵਾਟਰ ਫਿਲਟਰ, ਸਾਰਾ ਕੁਝ ਵੰਡਿਆ ਜਾਂਦਾ। ਰਾਤ ਨੂੰ ਜਿੱਥੇ ਫੜਿਆ ਜਾਂਦਾ ਭੱਜ ਜਾਂਦੇ ਆ, ਜਿੱਥੇ ਨਹੀਂ ਫੜਿਆ ਜਾਂਦਾ ਉੱਥੇ ਵੰਡ ਜਾਂਦੇ ਆ। ਇਹ ਹਾਰ ਚੁੱਕੇ ਆ ਇਲੈਕਸ਼ਨ।
ਹੁਣ ਐ ਦੱਸੋ ਵੀ ਹੁਣ ਇੰਨਾ ਕੁਝ ਕਰਨ ਦੇ ਬਾਵਜੂਦ ਆਮ ਆਦਮੀ ਹੈਗੇ ਆ ਹਾਲੇ ਕਿ ਤੁਹਾਨੂੰ ਲੱਗਦਾ ਨਹੀਂ ਹੈਗੇ?
ਬਾਈ ਜੀ, ਪਹਿਲੇ ਦਿਨ ਵੀ ਨਹੀਂ ਸੀ, ਅੱਜ ਵੀ ਕੀ ਆਮ ਨੇ, ਇਹ ਤਾਂ ਬਿਲਕੁਲ ਹੀ ਭੁੰਜੇ ਲੱਗੇ ਪਏ ਨੇ। ਹਾਲਾਤ ਦੇਖੋ।
ਜਿਵੇਂ ਇੱਕ ਵਰਕਰ ਨੇ ਕਹਿੰਦੇ ਫੜਿਆ ਕਾਂਗਰਸ ਦੇ ਨੇ, ਉਹ ਤੇ ਪਰਚਾ ਪਾ ਦਿੱਤਾ ਗਿਆ, ਹੁਣ ਇੱਥੇ ਪੂਰਾ ਟਰੱਕ ਹੀ ਫੜਿਆ, ਹੋ ਸਕਦਾ ਤੁਹਾਡੇ ਮਹੱਲੇ ਦੇ ਸਾਰੇ ਵਰਕਰਾਂ ਨੂੰ ਰਾਤ ਨੂੰ ਚੱਕ ਲੈਣ।
ਪਾ ਲੈਣ ਜੀ, ਅਸੀਂ ਤਿਆਰ ਆ, ਅਸੀਂ ਬਿਲਕੁਲ ਪਰਚੇ ਲੈਣ ਨੂੰ ਤਿਆਰ ਆ, ਲੈ ਲੈਣ।
ਜੀ। ਹੋ ਸਕਦਾ ਅਸੀਂ ਬਿਆਨ ਦੇ ਰਹੇ ਹਾਂ, ਹੋ ਸਕਦਾ ਸਾਨੂੰ ਵੀ ਘਰੋਂ ਚੱਕ ਲੈਣ। ਇਹਨਾਂ ਨੇ ਹੁਣ ਰਾਜ ਸਭਾ 'ਚ ਕੇਜਰੀਵਾਲ ਸਾਹਿਬ ਨੇ ਜਾਣਾ ਵਾ, ਹੁਣ ਰਮਨ ਅਰੋੜਾ ਜੀ ਨੂੰ ਇਹਨਾਂ ਨੇ ਅੰਦਰ ਕੀਤਾ, ਹੋ ਸਕਦਾ ਵੀ ਇੱਥੋਂ ਸੰਜੀਵ ਅਰੋੜਾ ਨੇ ਹਾਰਨਾ, ਬੁਰੀ ਤਰ੍ਹਾਂ ਹਾਰਨਾ ਵਾ, ਕਿਉਂਕਿ ਰਾਜ ਸਭਾ 'ਚ ਕੇਜਰੀਵਾਲ ਜਾਊਗਾ ਤੇ ਇਹਨਾਂ ਨੇ ਕੀ ਕਰਨਾ, ਰਮਨ ਅਰੋੜਾ ਦੀ ਜਗ੍ਹਾ ਤੇ ਹੋਰ ਕਿਸੇ ਨੂੰ ਲੜਾ ਕੇ ਰਾਜ ਸਭਾ ਲਊਗਾ ਉਹ, ਤੇ ਹੋ ਸਕਦਾ ਵੀ ਲਵਲੀ ਵਾਲਿਆਂ ਨੂੰ ਵੀ ਉਹ ਤੋਂ ਵੀ ਅਸਤੀਫਾ ਲੈ ਲੈਣ ਵੀ ਤੂੰ ਰਾਜ ਸਭਾ ਰੱਦ ਕਰ ਦੇ।
ਤੁਹਾਨੂੰ ਲੱਗਦਾ ਵੀ ਕੇਜਰੀਵਾਲ ਰਾਜ ਸਭਾ ਜਾਣ ਦੇ ਲਈ ਸਾਰਾ ਇਹ ਪ੍ਰਚੰਡ ਰਚਿਆ ਜਾ ਰਿਹਾ?
ਬਿਲਕੁਲ ਬਾਈ ਜੀ, ਭਗਵੰਤ ਮਾਨ ਤਾਂ ਇੱਕ ਬਹਾਨਾ ਵਾ, ਉਹ ਵਿਚਾਰੇ ਦੇ ਹੱਥ ਕੁਛ ਹੱਥ ਵਸ ਨਹੀਂ ਹੈਗਾ, ਉਹ ਕੇਜਰੀਵਾਲ ਹੀ ਚਲਾ ਰਿਹਾ ਜੋ ਕੁਛ ਕਰ ਰਿਹਾ।
ਭਗਵੰਤ ਮਾਨ ਤਾਂ ਤਿੰਨ ਚਾਰ ਦਿਨ ਤੋਂ ਇਸ ਇਲੈਕਸ਼ਨ ਦੇ ਵਿੱਚੋਂ ਗਾਇਬ ਨੇ।
ਬਿਲਕੁਲ ਗਾਇਬ ਨੇ ਜੀ। ਹੁਣ ਤੁਸੀਂ ਸਰ ਇਹ ਦੇਖੋ, ਤੁਸੀਂ ਉਹ ਹੱਥ ਹੱਥ ਵਸ ਹੈ ਹੀ ਨਹੀਂ ਕੁਛ, ਹਾਰ ਦਿਖ ਰਹੀ ਆ ਉਹਨੂੰ, ਕਿਉਂਕਿ ਬਾਈ ਜੀ
ਗਾਇਬ ਹੋਏ ਨੇ ਕਾਹਤੋਂ?
ਆਸ਼ੂ ਤੇ ਅਰੋੜੇ ਦਾ ਨਹੀਂ, ਇਹ ਇਲੈਕਸ਼ਨ ਆਸ਼ੂ ਤੇ ਕੇਜਰੀਵਾਲ ਦਾ ਹੈ।
ਮਤਲਬ ਰਾਜ ਸਭਾ ਦਾ ਇਲੈਕਸ਼ਨ,
ਰਾਜ ਸਭਾ ਦਾ, ਰਾਜ ਸਭਾ ਜਾਣ ਦੀ ਉਹਦੀ ਬਸ ਉਹਦੀ ਹੈ ਵੀ ਇਹਨੂੰ ਜਿਤਾ ਕੇ ਰਾਜ ਸਭਾ ਜਾਵਾਂ, ਪਰ ਉਹਦੀ ਕੋਸ਼ਿਸ਼ ਪੂਰੀ ਨਹੀਂ ਹੋਊਗੀ। ਇਹ ਤੋਂ ਆਸ਼ੂ ਜਿੱਤੂਗਾ, ਆਸ਼ੂ ਸੱਚਾ ਇਨਸਾਨ ਹੈ।
ਪਰ ਉਹ ਤਾਂ ਕੇਜਰੀਵਾਲ ਦਾ ਇੱਕ ਸਿੱਧੇ ਤੌਰ ਤੇ ਇੱਕ ਧਮਕੀ ਦੇ ਕੇ ਤੁਹਾਡੇ ਵੈਸਟ ਦੇ ਵੋਟਰਾਂ ਨੂੰ, ਕਹਿੰਦੇ ਆਸ਼ੂ ਜਿੱਤ ਕੇ ਕੰਮ ਹੀ ਨਹੀਂ ਕਰਾ ਸਕੂਗਾ।
ਪੰਜਾਬ ਉਹ ਧਮਕੀ ਧਮਕੀ ਤਾਂ ਉਹ ਆਸ਼ੂ ਬਿਨਾਂ ਕੁਝ ਹੁੰਦੇ ਵੀ ਕੰਮ ਕਰਾ ਦਿੰਦਾ ਲੋਕਾਂ ਦੇ। ਆਸ਼ੂ ਕੋ ਸੀਟ ਨਾ ਵੀ ਹੋਵੇ ਵੈਸੇ ਵੀ ਅਫਸਰ ਸੁਣਦੇ ਆ।
ਇਹ ਲੋਕਾਂ ਨੂੰ ਚਾਹੀਦਾ ਇਹ ਜਵਾਬ ਦੇਣ ਭਗਵੰਤ ਮਾਨ ਦਾ, ਕੇਜਰੀਵਾਲ ਜਿਹੜੇ ਕਹਿੰਦੇ ਵੀ ਅੱਜ ਇਹਨਾਂ ਦੀ ਸਰਕਾਰ ਨਹੀਂ ਹੈਗੇ, ਕੰਮ ਕਿੱਥੋਂ ਕਰਾਉਣਗੇ, ਵੀ ਹੰਕਾਰੀ ਕਹਿੰਦੇ ਨੇ ਆਸ਼ੂ ਨੂੰ, ਹੰਕਾਰੇ ਤਾਂ ਇਹ ਪਏ ਨੇ ਜਿਹੜੇ ਕਹਿੰਦੇ ਨੇ ਸਰਕਾਰ ਨਹੀਂ ਹੈਗੀ ਤੇ ਕੰਮ ਕਿਵੇਂ ਕਰਾਊਗਾ, ਇਹ ਹੰਕਾਰ ਨਹੀਂ ਤਾਂ ਤੁਸੀਂ ਦੱਸੋ ਪ੍ਰੈਸ ਵਾਲਿਓ ਇਹ ਕੀ ਹੈ?
ਉਹਨਾਂ ਦਾ ਤਾਂ ਪ੍ਰਚਾਰ ਹੀ ਸਾਰਾ ਆਸ਼ੂ ਦੇ ਹੰਕਾਰ ਤੇ ਖੜਾ, ਕਹਿੰਦੇ ਆਸ਼ੂ ਤੇ ਹੰਕਾਰ ਹੀ ਬਹੁਤ ਆ।
ਦੇਖੋ, ਇਦਾਂ ਦਾ ਕੋਈ ਨਹੀਂ। ਅੱਜ ਇਹਨਾਂ ਨੇ ਗਲਤ ਇਲਜ਼ਾਮ ਲਾਏ ਸੀਗੇ ਆਸ਼ੂ ਜੀ ਤੇ, ਅੱਜ ਮਾਨਯੋਗ ਹਾਈ ਕੋਰਟ ਨੇ ਬਰੀ ਕਰਕੇ ਅੱਜ ਉਹ ਇਮਾਨਦਾਰੀ ਦੇ ਨਾਲ ਆਪਣੀ ਚੋਣ ਲੜ ਰਹੇ, ਕਿਸੇ ਦੇ ਖਿਲਾਫ ਨਹੀਂ ਬੋਲ ਰਹੇ, ਉਹ ਆਪਣਾ ਝੰਡਾ ਚੱਕ ਕੇ ਕਾਇਮ ਹੋ ਕੇ ਕਰਦੇ ਨੇ। ਉਹਨਾਂ ਨੂੰ ਯਕੀਨ ਹੈ ਉਹਨਾਂ ਦੇ ਹਲਕੇ ਦੀ ਜਨਤਾ ਉਹਨਾਂ ਦਾ ਸਾਥ ਦੇਗੀ। ਔਰ ਇਹ ਜਿਹੜੇ ਬਾਹਰੋਂ ਭਈਏ ਬੁਲਾਏ ਹੋਏ ਆ ਇਹਨਾਂ ਨੇ ਆ ਆਪ ਆ ਕੇ ਆ ਦੇਖਿਆ ਜਾਂਦਾ ਹੈ, ਅੱਜ ਚੇਅਰਮੈਨੀ ਯੂਪੀ ਵਾਲਿਆਂ ਨੂੰ ਦਿੱਤੀ ਜਾ ਰਹੀ ਹੈ, ਜੇ ਚੇਅਰਮੈਨੀ ਦਿੱਲੀ ਵਾਲਿਆਂ ਨੂੰ ਦਿੱਤੀ, ਕੀ ਪੰਜਾਬੀਆਂ ਨੂੰ ਪੰਜਾਬ ਨਹੀਂ ਦਿਖਦਾ? ਇਹਨਾਂ ਦਾ ਪੰਜਾਬ ਦੇ ਕਹਿੰਦੇ ਆਪਾਂ ਤਾਂ ਪੱਗ ਦਾ ਬੰਨ ਲਈ ਉਹਨੇ ਆਪਣੇ ਸ਼ਹੀਦਾਂ ਲਈ, ਪਰ ਉਹਨਾਂ ਦੀ ਇੱਜ਼ਤ ਨਹੀਂ ਅਸੀਂ ਕਰ ਸਕੇ।
ਬਾਈ ਜੀ,
ਤੁਹਾਨੂੰ ਲੱਗਦਾ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਬਣਾਉਣ ਲਈ ਬਣਾਉਣ ਤੇ ਲੱਗੀ ਹੋਈ ਆ ਪਾਰਟੀ ਇਹ? ਉਸ ਪਾਸੇ ਵੱਲ ਹੈਗੀ ਆ?
ਦੇਖੋ ਜੀ, ਆਪਾਂ ਨੂੰ ਤਾਂ ਇੱਕ ਪਰਸੈਂਟ ਨਹੀਂ ਲੱਗਦਾ। ਦੇਖੋ, ਉਹਨਾਂ ਦੀ ਉੱਚੀ ਉੱਚੀ ਭਗਤ ਸਿੰਘ ਜੀ ਸਾਡੇ ਦੇਖੋ ਦੇਸ਼ ਲਈ ਆਪਣੀ ਕੁਰਬਾਨੀਆਂ ਦਿੱਤੀਆਂ ਔਰ ਅੱਜ ਉਹਨਾਂ ਦੀ ਪੱਗ ਨੇ ਦਾਗ ਲਾਉਣ ਤੇ ਤੁਰੀ ਹੋਈ ਆ। ਉੱਦਾਂ ਕਹਿੰਦੇ ਨੇ ਅਸੀਂ ਪੰਜਾਬ ਲਈ ਇੰਨੀਆਂ ਨੌਕਰੀਆਂ ਲਿਆਵਾਂਗੇ, ਇੰਨੀਆਂ ਨੌਕਰੀ, ਜਦ ਅੱਜ ਟਰਸਟ ਜਿਹੜੇ ਚੱਲ ਰਹੇ ਨੇ, ਜਿਹੜੇ ਚੇਅਰਮੈਨਾਂ ਦੀ ਲੋੜ ਹੈ, ਬਾਹਰਲੇ ਦੇਸ਼ਾਂ ਬਾਹਰਲੇ ਸ਼ਹਿਰਾਂ ਤੋਂ ਲਿਆ ਕੇ ਇੱਥੇ ਲਾਏ ਜਾ ਰਹੇ ਆ।
ਬਾਈ ਜੀ, ਇੱਕ ਕਰੋੜ ਉਣੱਤਰ ਲੱਖ ਰਾਸ਼ਨ ਕਾਰਡ ਆ ਪੂਰੇ ਪੰਜਾਬ 'ਚ ਆ। ਇਕੱਤੀ ਮਈ ਨੂੰ ਇਹਨਾਂ ਨੇ ਕਿਹਾ ਸੀ ਕੇ ਵਾਈ ਸੀ ਕਰਨੀ ਆ। ਭਾਜੀ, ਤੇਤੀ ਲੱਖ ਰਾਸ਼ਨ ਕਾਰਡ ਦੀ ਕੇ ਵਾਈ ਸੀ ਨਹੀਂ ਹੋਈ, ਕੱਟੀ ਗਈ ਆ। ਤੁਸੀਂ ਰਾਸ਼ਨ ਕਾਰਡ ਬਣਾਓ, ਰਾਸ਼ਨ ਕਾਰਡ ਬਣਨ, ਲੋਕਾਂ ਨੂੰ ਰਾਸ਼ਨ ਮਿਲੇ। ਇਹ ਹੁਣ ਕਹਿੰਦੇ ਨੇ, ਇਲਜ਼ਾਮ ਲਾਉਂਦੇ ਸੈਂਟਰ ਗਵਰਨਮੈਂਟ ਤੇ ਵੀ ਵੀ ਉਹਨਾਂ ਨੇ ਰਾਸ਼ਨ ਕਾਰਡ ਕੱਟੇ ਨੇ। ਯਾਰ, ਕੇ ਵਾਈ ਸੀ ਦੀ ਰਿਸਪੌਂਸਿਬਿਲਟੀ ਇਸ ਏਰੀਆ ਦੇ ਕਾਉਂਸਲਰ ਦੀ ਆ, ਇਸ ਇਸ ਏਰੀਆ ਦੇ ਵਿਧਾਇਕ ਦੀ ਆ ਤੇ ਇਸ ਸਟੇਟ ਦੀ ਆ। ਤੇ ਜਦੋਂ ਭਾਰਤ ਭੂਸ਼ਣ ਆਸ਼ੂ ਜੀ ਫੂਡ ਸਪਲਾਈ ਮੰਤਰੀ ਸੀ, ਉਦੋਂ ਸੈਂਟਰ ਕਿੱਥੇ ਸੀਗੀ? ਉਹ ਸੇਮ ਡੇ ਰਾਸ਼ਨ ਕਾਰਡ ਸਾਡਾ ਬਣਾ ਕੇ ਦਿੰਦੇ ਸੀਗੇ। ਇਹ ਇਹਨਾਂ ਨੇ ਫੰਡਾ ਬਣਾਇਆ ਹੈ ਲੋਕਾਂ ਨੂੰ ਰੋਜ਼ਗਾਰ ਦੇਣ, ਰਾਸ਼ਨ ਕਾਰਡ ਜਿਹੜੇ ਕੱਟੇ ਗਏ ਉਹਨਾਂ ਨੂੰ ਬਹਾਲ ਕਰਨ, ਆ ਗੰਦਾ ਰਾਜ ਨਾ ਇੱਥੇ ਲੈ ਕੇ ਆਉਣ।
Thank you. ਤਾਂ ਇਹ ਤਸਵੀਰਾਂ ਟਰੱਕ ਦੀਆਂ ਜਿਹੜੀਆਂ ਜ਼ਰੂਰ ਦਿਖਾ ਦਈਏ ਕਿ ਜਿਹੜਾ ਫੜਿਆ ਗਿਆ ਆ, ਇਲਜ਼ਾਮ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਇਹ ਟਰੱਕ ਦੇ ਵਿੱਚ ਜਿਹੜਾ ਹੈਗਾ ਉਹ ਰਾਸ਼ਨ ਲੋਡ ਕਰਕੇ ਵੰਡਿਆ ਜਾ ਰਿਹਾ ਸੀ, ਵੰਡਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਤੇ ਇੱਥੇ ਜਦੋਂ ਇਸ ਨੂੰ ਫੜਿਆ ਗਿਆ ਤਾਂ ਉਸ ਤੋਂ ਬਾਅਦ ਉਹ ਭੱਜ ਨਿਕਲੇ ਨੇ, ਪਰ ਰਾਸ਼ਨ ਹਾਲੇ ਅੱਧ ਪਚੱਧਾ ਵੰਡਿਆ ਤੇ ਅੱਧ ਪਚੱਧਾ ਬਾਕੀ ਜਿਹੜਾ ਹੈਗਾ ਬਚਿਆ ਹੋਇਆ ਸੀ। ਪਰ ਵੱਡੇ ਸਵਾਲ ਇੱਥੇ ਸੱਤਾ ਧਿਰ ਤੇ ਖੜੇ ਹੁੰਦੇ ਨੇ ਕਿ ਜੋ ਇਹ ਕਹਿੰਦੇ ਸੀ ਕਿ ਜੇਕਰ ਅਸੀਂ ਕੰਮ ਕੀਤੇ ਨੇ ਤਾਂ ਜੇਕਰ ਸਰਕਾਰ ਨੇ ਕੰਮ ਕੀਤੇ ਨੇ ਤਾਂ ਅਗਲੀ ਵਾਰੀ ਵੋਟਾਂ ਮੰਗਣ ਦੀ ਜ਼ਰੂਰਤ ਨਾ ਪਵੇ, ਪਰ ਹੁਣ ਤਿੰਨ ਸਾਲ ਦੀ ਸੱਤਾ ਹੋਈ ਹੈ, ਤਿੰਨ ਸਾਲ ਦੀ ਸੱਤਾ ਹੋ ਚੱਲੀ ਹੈ, ਤਿੰਨ ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ ਤੇ ਹੁਣ ਲੁਧਿਆਣਾ ਵੈਸਟ ਦੀਆਂ ਚੋਣਾਂ ਆਈਆਂ, ਤਾਂ ਫਿਰ ਐਸਾ ਕੁਝ ਰਚਣ ਦੀ ਜ਼ਰੂਰਤ ਕਿਉਂ ਪਈ? ਬੀਤੇ ਕੱਲ ਤੋਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਜਿੱਥੇ ਕਿਤੇ ਕਿੱਟਾਂ ਵੰਡੀਆਂ ਜਾ ਰਹੀਆਂ ਨੇ, ਕਿਤੇ ਰਾਸ਼ਨ ਵੰਡਿਆ ਜਾ ਰਿਹਾ, ਤਾਂ ਅੱਜ ਇਹ ਟਰੱਕ ਜਿਹੜਾ ਹੈਗਾ ਆ ਉਹ ਫੜਿਆ ਗਿਆ ਲੁਧਿਆਣਾ ਵੈਸਟ ਦੇ ਵਿੱਚ। ਇਸ ਵੇਲੇ ਅਸੀਂ ਖੜੇ ਹਾਂ, ਲੁਧਿਆਣਾ ਵੈਸਟ ਦੀਆਂ ਤਸਵੀਰਾਂ ਨੇ।